ਤਾਜ਼ਾ ਖਬਰਾਂ ਦੇ ਵਿੱਚ ਬਹੁਤ-ਬਹੁਤ ਸਵਾਗਤ ਆ ਦੋਸਤੋ ਮੈਂ ਹਾਂ ਤੁਹਾਡੀਦਰਸ਼ਕ ਨਿਆਰ ਤੇ ਗੱਲ ਕਰਾਂਗੇ ਅੱਜ ਦੀਆਂ ਤਾਜ਼ੀਆਂ ਵੱਡੀਆਂ ਖਬਰਾਂ ਦੇ ਬਾਰੇ ਤੇ ਇਸ ਤੋਂ ਵੱਲ ਨਿਗਾ ਮਾਰਦੇ ਆਂ ਜੀ ਛੋਣੀਆਂ ਵੱਡੀਆਂ ਖਬਰਾਂ ਤੇ ਪੰਜਾਬ 'ਚ ਪਵੇਗੀ ਕਿੜਾਕੇਰੀ ਠੰਡ ਕਰ ਲਓ ਪਹਿਲਾਂ ਹੀ ਤਿਆਰੀ ਪੰਜਾਬ ਦੇ ਤਿੰਨ ਜ਼ਿਲ੍ਹਿਆਂ ਦਾ ਫਿਰ ਉਹੀ ਹਾਲ ਪਰਾਲੀ ਸਾੜਨ ਦੇ ਮਾਮਲੇ ਤੇ ਸਭ ਤੋਂ ਅੱਗੇ ਹੈਰਾਨ ਕਰੇਗਾ ਅੰਕੜਾ ਜੱਗੂਪੁਰ ਵਾਂਕੁਰੀਆ ਤੱਪ ਵਦਿਆ 5 ਦਿਨ ਦਾ ਫਿਰ ਰਿਮਾਂਡ ਜਤਾਇਆ ਚਾਲ ਨੂੰ ਖਤਰਾ ਪੰਜਾਬ ਵਾਸੀਆਂ ਨੂੰ ਸੀਐਮ ਮਾਨ ਦਾ ਵੱਡਾ ਤੋਹਫਾ ਹਰ ਸਿਮਰਤ ਬਾਦਲ ਨੂੰ ਵੀ ਦਿੱਤਾ ਕਰਾਰਾ ਜਵਾਬ ਗੋਲੀਆਂ ਮਾਰ ਕੇ ਕਤਲ ਕੀਤੇ ਕਬੱਡੀ ਖਿਡਾਰੀ ਦੇ ਮਾਮਲੇ 'ਚ ਵੱਡਾ ਐਕਸ਼ਨ ਹੋਏ ਸਨਸਨੀਖੇ ਘਲਾਸੀ ਪੰਜਾਬ ਯੂਨੀਵਰਸਿਟੀ ਨੂੰ ਲੈ ਕੇ ਸੀਐਮ ਮਾਨ ਦਾ ਵੱਡਾ ਐਲਾਨ ਪੰਜਾਬ ਦੀਆਂ ਕਿੰਨਾਂ ਔਰਤਾਂ ਨੂੰ ਮਿਲਣਗੇ 100000 ਰੁਪਏ ਸਕੀਮ ਦੀਆਂ ਸ਼ਰਤਾਂ ਬਾਰੇ ਮੰਤਰੀ ਦਾ ਵੱਡਾ ਐਲਾਨ ਕੇਂਦਰ ਸਰਕਾਰ ਦਾ ਪੰਜਾਬ ਨੂੰ ਵੱਡਾ ਤੋਹਫਾ ਬਾਗੋ-ਬਾਗ ਹੋ ਜਾਣਗੇ ਪੰਜਾਬੀ ਤੇ ਹਣ ਗੱਲ ਕਰਾਂਗੇ ਦੋਸਤੋ ਇਹਨਾਂ ਖਬਰਾਂ ਦੀ ਵਿਸਥਾਰ ਦੇ ਨਾਲ ਪੰਜਾਬ 'ਚ ਪਵੇਗੀ ਕੜਾਕੇ ਦੀ ਠੰਡ ਕਰ ਲਓ ਪਹਿਲਾਂ ਹੀ ਚੈਰੀ ਹਾਂਜੀ ਦੋਸਤੋ ਦੱਸਦੇ ਕਿ ਪੰਜਾਬ 'ਚ ਇਸ ਵਾਰ ਕੜਾਕੇ ਦੀ ਠੰਡ ਪਵੇਗੀ ਤੇ ਇਸ ਦਾ ਹਣ ਮਾਣ ਪਹਾੜਾਂ ਦੇ ਪੈਰੇ ਹੀ برفਬਾਰੀ ਤੋਂ ਲਗਾਇਆ ਜਾ ਸਕਦਾ ਹੈ ਤੇ ਮੌਸਮ ਵਿਭਾਗ ਮੁਤਾਬਕ ਪਹਾੜਾਂ ਤੇ برف ਪੈਣ ਕਾਰਨ ਇਸ ਦਾ ਪ੍ਰਭਾਵ ਜ਼ਮੀਨੀ ਪੱਧਰ ਤੇ ਵੀ ਦੇਖਣ ਨੂੰ ਮਿਲੇਗਾ ਤੇ ਹਾਲਾਂਕਿ ਸਵੇਰੇ ਸ਼ਾਮ ਨੂੰ ਠੰਡੀਆਂ ਹਵਾਵਾਂ ਦਾ ਅਸਰ ਨਜ਼ਰ ਆਉਣਾ ਵੀ ਸ਼ੁਰੂ ਹੋ ਗਿਆ ਹੈ ਤੇ ਜਿਸ ਦਾ ਭਾਵ ਹੈ ਕਿ ਆਉਣ ਵਾਲੇ ਦਿਨ ਯਾਨੀ ਕਿ ਅਗਲੇ ਹਫ਼ਤੇ ਤੱਕ ਠੰਡ ਆਪਣਾ ਜ਼ੋਰ ਦਿਖਾ ਦੇਵੇਗੀ ਤੇ ਇਸ ਤੋਂ ਇਲਾਵਾ ਲੋਕਾਂ ਨੂੰ ਪਹਿਲਾਂ ਹੀ ਗਰਮ ਕੱਪੜੇ ਪਾਏ ਵਿਖਿਆ ਜਾ ਰਿਹਾ ਹੈ ਤੇ ਸਰਦੀ ਦੀ ਸ਼ੁਰੂਆਤ ਚ ਜੋ ਲੋਕਾਂ ਨੇ ਆਪਣਾ ਬਚਾਅ ਕਰਨਾ ਸ਼ੁਰੂ ਕਰ ਦਿੱਤਾ ਹੈ ਤੇ ਮੌਸਮ ਵਿਭਾਗ ਮੁਤਾਬਕ ਪਹਾੜਾਂ ਤੋਂ ਆ ਰਹੀਆਂ ਠੰਡੀਆਂ ਹਵਾਵਾਂ ਕਾਰਨ ਪੰਜਾਬ ਠੰਡਿਗੜ ਚ ਠੰਡ ਮਹਿਸੂਸ ਕੀਤੀ ਜਾ ਰਹੀ ਹੈ ਤੇ ਜਸ ਕਾਰਨ ਫਿਰ ਤੋਂ ਮੀਂਹ ਪੈਣ ਦੀ ਸੰਭਾਵਨਾ ਦਿਖਾਈ ਦੇ ਰਹੀ ਹੈ ਤੇ ਮੌਸਮ ਵਿਭਾਗ ਨੇ 5 ਅਤੇ 6 ਨਵੰਬਰ ਨੂੰ ਸੂਬੇ ਵਿੱਚਮੀ ਪੈਣ ਦੀ ਸੰਭਾਵਨਾ ਪ੍ਰਗਟਾਈ ਹੈ ਵਿਭਾਗ ਵੱਲੋਂ ਫਿਲਹਾਲ ਕੋਈ ਅਲਰਟ ਜਾਰੀ ਨਹੀਂ ਕੀਤਾ ਗਿਆ ਹੈ ਤੇ ਮੌਸਮ ਵਿਭਾਗ ਦੀ ਤਾਜ਼ਾ ਰਿਪੋਰਟ ਅਨੁਸਾਰ ਅਗਲੇ 4 ਤੋਂ 5 ਦਿਨਾਂ ਵਿੱਚ ਸੂਬੇ ਦੇ ਕਈ ਜ਼ਿਲ੍ਹਿਆਂ ਵਿੱਚ ਰਾਤ ਦਾ ਤਾਪਮਾਨ 2 ਡਿਗਰੀ ਤੱਕ ਘਟ ਸਕਦਾ ਹੈ ਤੇ ਇਸ ਨਾਲ ਸਵੇਰੇ ਤੇ ਸ਼ਾਮ ਦੇ ਸਮੇਂ ਹਵਾ 'ਚ ਠੰਡਕ ਮਹਿਸੂਸ ਹੋਣੀ ਸ਼ੁਰੂ ਹੋ ਜਾਵੇਗੀ ਤੇ ਸੂਬੇ ਦੇ ਕਈ ਜ਼ਿਲ੍ਹਿਆਂ 'ਚ ਧੁੰਦ ਪੈਣੀ ਸ਼ੁਰੂ ਹੋ ਗਈ ਹੈ ਤੇ ਜਿਸ ਕਾਰਨ ਸਵੇਰ ਤੋਂ ਠੰਡੀਆਂ ਹਵਾਵਾਂ ਮਹਿਸੂਸ ਹੋ ਰਹੀਆਂ ਹਨ ਤੇ ਪਿੰਡੂ ਇਲਾਕਿਆਂ ਵਿੱਚ ਲੋਕ ਹੁਣ ਸਵੇਰੇ ਸ਼ਾਮ ਹਲਕੇ ਗਰਮ ਕੱਪੜਿਆਂ ਦਾ ਸਹਾਰਾ ਲੈ ਰਹੇ ਹਨ ਤੇ ਅਗਲੀ ਵੱਡੀ ਖਬਰ ਦੀ ਗੱਲ ਕਰ ਲਈਏ ਪੰਜਾਬ ਦੇ ਤਿੰਨ ਜ਼ਿਲ੍ਹਿਆਂ ਦਾ ਫਿਰ ਉਹੀ ਹਾਲ ਫਰਾਲੀ ਸਾੜਨ ਦੇ ਮਾਮਲੇ 'ਚ ਸਭ ਤੋਂ ਅੱਗੇ ਹੈਰਾਨ ਕਰੇਗਾ ਅੰਕੜਾ ਹਾਂਜੀ ਦੋਸਤੋ ਦੱਸਦੇ ਕਿ ਜਿਵੇਂ ਜਿਵੇਂ ਝੋਨੇ ਦੀ ਫਸਲ ਦੀ ਕਟਾਈ ਖਤਮ ਹੋਣ ਦੇ ਨੇੜੇ ਆ ਰਹੀ ਹੈ ਓਵੇਂ ਓਵੇਂ ਇੱਕਦਮ ਪਰਾਲੀ ਨੂੰ ਸਾੜਨ ਦੇ ਮਾਮਲੇ ਵਿਵਾਦੇਜਾਰੇ ਹਨ ਜਾਣਕਾਰੀ ਅਨੁਸਾਰ ਜ਼ਿਲ੍ਹਾ ਅੰਮ੍ਰਿਤਸਰ ਚ ਪਰਾਲੀ ਸਾੜਨ ਦੇ ਮਾਮਲੇ ਇੱਕ ਨਵੰਬਰ ਤੇ ਜਿਹੜਾ 200 ਦਾ ਅੰਕੜਾ ਪਾਰ ਕਰ ਗਏ ਜੋ ਆਉਣ ਵਾਲੇ ਦਿਨਾਂ ਚ ਹੋਰ ਵਧਣ ਦੇ ਪੂਰੇ ਅਸਾਰਾ ਹਨ ਕਿਉਂਕਿ ਹੁਣ ਤੱਕ 90% ਦੀ ਫਸਲ ਦੀ ਕਟਾਈ ਹੋਈ ਹੈ ਤੇ ਉੱਥੇ ਹੀ ਕਰਨਤਾਰਨ ਜ਼ਿਲ੍ਹਾ 374 ਕੇਸਾਂ ਦੇ ਨਾਲ ਲਗਾਤਾਰ ਪਹਿਲੇ ਨੰਬਰ ਤੇ ਬਣਿਆ ਹੋਇਆ ਹੈ ਤੇ ਮੁੱਖ ਮੰਤਰੀ ਦਾ ਆਪਣਾ ਜੀ ਜ਼ਿਲ੍ਹਾ 282 ਮਾਮਲਿਆਂ ਦੇ ਨਾਲ ਦੂਸਰੇ ਨੰਬਰ ਤੇ ਚੱਲ ਰਿਹਾ ਹੈ ਗੱਲ ਕਰੇ ਪਰ ਜ਼ਿਲ੍ਹਾ ਇਸ ਸਮੇ 160 ਕੇਸਾਂ ਦੇ ਨਾਲ ਚੌਥੇ ਨੰਬਰ ਤੇ ਹੈ ਤੇ ਅੰਮ੍ਰਿਤਸਰ ਫਿਲਹਾਲ ਇਸ ਸਮੇ ਤੀਜੇ ਨੰਬਰ ਤੇ ਹੈ ਤੇ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਬਣਾਈ ਗਈ ਟਾਸਕ ਫੋਰਸ ਰਾਹੀਂ ਅਜੇ ਤੱਕ 70 ਲੋਕਾਂ ਤੇ ਐਫ ਆਈ ਆਰ ਦਾ ਦਰਜ ਕਰਵਾਈ ਜਾ ਚੁੱਕੀ ਹੈ ਤੇ ਜਦਕਿ 82 ਲੋਕਾਂ ਦੀ ਜ਼ਮੀਨ ਦੀ ਰੈੱਡ ਐਂਟਰੀ ਕਰਵਾਈ ਗਈ ਹੈ ਤੇ ਗੱਲ ਕਰਦੇ ਹਾਂ ਅਗਲੀ ਵੱਡੀ ਖਬਰ ਦੇ ਬਾਰੇ ਜੱਗੂ ਭਗਵਾਨਪੁਰੀਆ ਦਾ ਵਧਿਆ ਪੰਜ ਦਿਨ ਦਾ ਰੈਂਪੋਲਿਸਰ ਮਾਰ ਜਿੱਤਾਇਆ ਜਾਨ ਨੂੰ ਖਤਰਾ ਹਾਂਜੀ ਦੋਸਤੋ ਦੱਸ ਲਈ ਕਿ ਗੈਂਗਸਟਰ ਜੱਗੂ ਭਗਵਾਨਪੂਰੀਆ ਦਾ ਇੱਕ ਵੱਡਾ ਬਿਆਨ ਸਾਹਮਣੇ ਆਇਆ ਹੈ। ਜਾਣਕਾਰੀ ਮੁਤਾਬਕ ਪੇਸ਼ੀ ਭੁਗਤਣ ਆਈ ਜੱਗੂ ਭਗਵਾਨਪੂਰੀਆ ਦੇ ਵਕੀਲ ਨੇ ਦੱਸਿਆ ਕਿ ਉਸ ਦੇ ਮੁਕੱਦਮੇ ਵਿੱਚ ਮਾਨਯੋਗ ਅਦਾਲਤ ਵੱਲੋਂ 5 ਦਿਨ ਦਾ ਪੁਲਿਸ ਰਿਮਾਂਡ ਹੋਰ ਵਾਦਾ ਦਿੱਤਾ ਗਿਆ ਹੈ ਤੇ ਇਸ ਦੌਰਾਨ ਜੱਗੂ ਭਗਵਾਨਪੂਰੀਆ ਵੱਲੋਂ ਮਾਨਯੋਗ ਜੱਜ ਸਾਹਿਬ ਕੋਲ ਇੱਕ ਲਿਖਤੀ ਤਰਖਾਸਤ ਵੀ ਦਿੱਤੀ ਗਈ ਹੈ ਤੇ ਤਰਖਾਸਤ ਵਿੱਚ ਜੱਗੂ ਭਗਵਾਨਪੂਰੀਆ ਨੇ ਦਾਵਾ ਕੀਤਾ ਹੈ ਕਿ ਉਸ ਨੂੰ ਐਮਪੀ ਕੋਲੋਂ ਜਾਣ ਦਾ ਖਤਰਾ ਹੈ। ਕਿਸੇ ਵੀ ਵਕਤ ਉਸਤੇ ਹਮਲਾ ਕਰਵਾਇਆ ਕਰਵਾ ਸਕਦੇ ਹਨ ਤੇ ਦੂਜੇ ਪਾਸੇ ਐਸਪੀ ਬਟਾਲਾ ਗੁਰਪ੍ਰਤਾਪ ਸਿੰਘ ਸਹੋਤਾ ਨੇ ਜਾਣਕਾਰੀ ਦਿੰਦਿਆਂ ਕਿਹਾ ਕਿ ਅਦਾਲਤ ਵੱਲੋਂ ਚੰਗੂ ਭਗਵਾਨਪੁਰੀ ਦਾ 5 ਦਿਨ ਦਾ ਪੁਲਿਸਰ ਮਾਰਦ ਬੁੱਧਾਇਆ ਗਿਆ ਹੈ ਤੇ ਗੱਲ ਕਰਦੇ ਅਗਲੀ ਵੱਡੀ ਖਬਰ ਦੇ ਬਾਰੇ ਪੰਜਾਬ ਵਾਸੀਆਂ ਨੂੰ ਸੀਐਮ ਮਾਨ ਦਾ ਵੱਡਾ ਤੋਹਫਾ ਸਰ ਸਿਮਰਤ ਬਾਦਲ ਨੂੰ ਵੀ ਦਿੱਤਾ ਕਰਾਰਾ ਜਵਾਬ ਹਾਂਜੀ ਦੋਸਤੋ ਦੱਸਦੇ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਸ਼੍ਰੀ ਮਖਤਰ ਸਾਹਿਬ ਦੇ ਲੋਕਾਂ ਨੂੰ ਵੱਡਾ ਤੋਹਫਾ ਦਿੰਦੇ ਹੋਏ ਅੱਜ ਇੱਥੇ ਸਨ ਜਲ ਸਪਲਾਈ ਅਤੇ ਸੀਵਰੇਜ ਵਿਕਾਸ ਪ੍ਰੋਜੈਕਟਾਂ ਦਾ ਉਦਘਾਟਨ ਕੀਤਾ ਗਿਆ ਤੇ ਉਹਨਾਂ ਨੇ ਸੰਬੋਧਨ ਕਰਦਿਆਂ ਕਿਹਾ ਕਿ ਇਹ ਸਾਰੇ ਕੰਮ ਪਹਿਲਾਂ ਹੋ ਜਾਣੇ ਚਾਹੀਦੇ ਸੀ ਤੇ ਦੁਨੀਆ ਚੰਨ ਤੇ ਚੜ ਗਈ ਅਤੇ ਅਸੀਂ ਅਜੇ ਸੀਵਰੇਜ ਪ੍ਰੋਜੈਕਟਾਂ ਦਾ ਉਦਘਾਟਨ ਕਰਦੇ ਫਿਰ ਰਹੇ ਹਾਂ ਤੇ ਉਹਨਾਂ ਨੇ ਬਾਦਲਾਂ ਤੇ ਨਿਸ਼ਾਨਾ ਵੰਨਦੇ ਕਿਹਾ ਕਿ ਹਰ ਕੋਈ ਕਹਿ ਰਿਹਾ ਹੈ ਕਿ ਸਾਡੀ ਵਾਰੀ ਆਉਣ ਲੈਂਦੇ ਹੋ ਅਸੀਂ ਇਹ ਕਰ ਦਿਆਂਗੇ ਉਹ ਕਰ ਦਿਆਂਗੇ ਤੇ ਮੁੱਖ ਮੰਤਰੀ ਨੇ ਜਿਹੜਾ ਕਿ ਪੰਜਾਬ ਕੋਈ ਟਰੱਕ ਹੈ ਜਿਸ ਨੂੰ ਕੋਈ ਵੀ ਵਾਰੀਆਂ ਬਣ ਕੇ ਚਲਾਈ ਜਾਵੇ ਵਾਰੀਆਂ ਦੱਸੀ ਜਾਂਦੇ ਹਨ ਪਰ ਕੋਈ ਇਹ ਨਹੀਂ ਦੱਸਦਾ ਕਿ ਪੰਜਾਬ ਨੂੰ ਲੈ ਕੇ ਸਾਡਾ ਪ੍ਰੋਗਰਾਮ ਕੀ ਹੈ ਤੇ ਹੁਣ ਵਿਰੋਧੀ ਸਾਡੇ ਤੇ ਭ੍ਰਿਸ਼ਟਾਚਾਰ ਦਾ ਇਲਜ਼ਾਮ ਨਹੀਂ ਲਾ ਸਕਦੇ ਅਤੇ ਨਾ ਹੀ ਇਹ ਕਹਿ ਸਕਦੇ ਹਨ ਕਿ ਅਸੀਂ ਕੋਈ ਕੰਮ ਨਹੀਂ ਕੀਤਾ ਤੇ ਬਾਦਲਾ ਤੇ ਸ਼ਬਦੀ ਧਾਰ ਕਰਦਿਆਂ ਮੁੱਖ ਮੰਤਰੀ ਨੇ ਕਿਹਾ ਕਿ ਚਿੱਟਾ ਸਾਡੀਆਂ ਨਸਾਂ 'ਚ ਇਹਨਾਂ ਨੇ ਵਾਰ ਦਿੱਤਾ ਅਤੇ ਸਾਡੀਆਂ ਨਾੜਾਂ ਵਿੰਨ ਦਿੱਤੀਆਂ ਤੇ ਹਰ ਘਰ ਤੇ ਚਿੱਟੇ ਰੰਗ ਦੇ ਸੱਫਰ ਵਿਸ਼ਾ ਕੇ ਰੱਖ ਦਿੱਤੇ ਤੇ ਸਾਡੀਆਂ ਧੀਆਂ ਭੈਣਾਂ ਦੀ ਹ ਸੰਗਲੀਆਂ ਚੁੰਡਾਂ ਦੇ ਰੰਗ ਚਿੱਟੇ ਕਰ ਦਿੱਤੇ ਤੇ ਮੁੱਖ ਮੰਤਰੀ ਨੇ ਕਿਹਾ ਕਿ ਇਹ ਚਿੱਟਾ ਬਾਦਲਾਂ ਦੀ ਸਰਕਾਰ ਵੇਲੇ ਲਾਲ ਬੱਤੀਆਂ 'ਚ ਜਾਂਦਾ ਸੀ ਤੇ ਵਿਕਰਮਜੀਤ ਜੀ ਆਨ ਦਾ ਨਾਂ ਲੈ ਬਿਨਾਂ ਮੁੱਖ ਮੰਤਰੀ ਨੇ ਕਿਹਾ ਕਿ ਜਦੋਂ ਅਸੀਂ ਪਤਾ ਕਰਾ ਕੇ ਜਣਾ ਤੱਕ ਪੁੱਜੇ ਤਾਂ ਸਾਰੇ ਇਕੱਠੇ ਹੋ ਗਏ ਅਤੇ ਕਹਿੰਦੇ ਇਹ ਤੇ ਕਹਿੰਦੇ ਕਿ ਇਹ ਬਹੁਤ ੱਟਕਾ ਹੋਇਆ ਹੈ ਤੇ ਹਰ ਸਿਮਰਤਕ ਔਰ ਬਾਦਲ ਬਾਰੇ ਬੋਲਦਿਆਂ ਮੁੱਖ ਮੰਤਰੀ ਨੇ ਕਿਹਾ ਕਿ ਤਰਨ ਤਰਨ ਵਿਕੇ ਵੀਪਾ ਜੀ ਨੇ ਬਿਆਨ ਦਿੱਤਾ ਕਿ ਜਦੋਂ ਸਾਡੀ ਸਰਕਾਰ ਹੁੰਦੀ ਸੀ ਉਦੋਂ ਕਿਸੇ ਨੂੰ ਚਿੱਟੇ ਦਾ ਨਾਂ ਵੀ ਨਹੀਂ ਪਤਾ ਹੁੰਦਾ ਸੀ ਤੇ ਉਹ ਬਿਲਕੁਲ ਸਹੀ ਬੋਲ ਰਹੇ ਹਨ ਕਿਉਂਕਿ ਉਦੋਂ ਚਿੱਟੇ ਨੂੰ ਮਜੀਠਿਆ ਕਹਿੰਦੇ ਹੁੰਦੇ ਸੀ ਤੇ ਉਦੋਂ ਮਜੀਠਿਆ ਪੁੜੀ ਮਜੀਠਿਆ ਟੀਕਾ ਮਜੀਠਿਆ ਸਰੈਂਜਰ ਹੁੰਦੀ ਸੀ ਤੇ ਹੁਣ ਜਿਉਂ-ਜਿਉਂ ਤਰਨਤਾਰਨ ਦੀ ਚੋਣ ਨੇੜੇ ਆ ਰਹੀ ਹੈ ਤਾਂ ਕਹਿੰਦੇ ਹਨ ਕਿ ਭਾਵੇਂ ਹਾਰ ਜਾਵਾਂ ਪਰ ਮੁੱਖ ਮੰਤਰੀ ਮਾਨ ਨੇ ਕਿਹਾ ਕਿ ਮੈਨੂੰ ਕੋਈ ਕੌਸ਼ਤੀ ਦਾ ਚਾਰ ਨਹੀਂ ਕੋਈ ਟੀਵੀ ਤੇ ਆਉਂਦਾ ਚਾਰ ਨਹੀਂ ਬਸ ਪੰਜਾਬ ਨੂੰ ਪੱਟੜੀ ਤੇ ਲਿਆਉਂਦਾ ਚਾਹ ਹੈ ਤੇ ਅਗਲੀ ਵੱਡੀ ਖਬਰ ਦੀ ਗੱਲ ਕਰ ਲਈਏ ਕੇ ਗੋਲੀਆਂ ਮਾਰ ਕੇ ਕਤਲ ਕੀਤੇ ਇੱਕ ਵੱਡੀ ਖਿਡਾਰੀ ਦੇ ਮਾਮਲੇ 'ਚ ਵੱਡਾ ਐਕਸ਼ਨ ਹੋਏ ਸੰਸਨੀਖੇਜ ਖੁਲਾਸੇ। ਹਾਂਜੀ ਦੋਸਤੋ ਦੱਸਦੀ ਕਿ 31 ਅਕਤੂਬਰ ਨੂੰ ਦੁਪਹਿਰ 3 ਵਜੇ ਦੇ ਕਰੀਬ ਗਿੱਦੜਵਿੰਡੀ ਦੇ ਰਹਿਣ ਵਾਲੇ ਤੇਜਪਾਲ ਸਿੰਘ ਦੇ ਕਤਲ ਮਾਮਲੇ ਵਿੱਚ ਅੱਜ ਲੁਧਿਆਣਾ ਦੇ ਹਾਤੀ ਪੁਲਿਸ ਵੱਲੋਂ ਦੋ ਦੋਸ਼ੀਆਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ ਤੇ ਇਸ ਗ੍ਰਿਫਤਾਰੀ ਬਾਰੇ ਅੱਜ ਪੁਲਿਸ ਜ਼ਿਲ੍ਹਾ ਲੁਧਿਆਣਾ ਦੇ ਹਾਤੀ ਦੇ ਐਸਐਸਪੀ ਡਾਕਟਰ ਅੰਕੁਰ ਕੁਪਤਾ ਅਤੇ ਐਸਪੀ ਹਰਕਮਲ कौर ਪ੍ਰੈਸ ਨੂੰ ਜਾਣਕਾਰੀ ਦਿੰਦਿਆਂ ਹੋਇਆਂ ਦੱਸਿਆ ਕਿ ਪੁਲਿਸ ਵੱਲੋਂ ਅਲੱਗ-ਅਲੱਗ ਟੀਮਾਂ ਬਣਾ ਕੇ ਦੋਸ਼ੀਆਂ ਦੀ ਭਾਲ ਕੀਤੀ ਜਾ ਰਹੀ ਸੀ ਅਤੇ ਇਹ ਦੋ ਦੋਸ਼ੀ ਜੋ ਕਿ ਚੌਕੀਮਾਨ ਦੇ ਨੇੜੇ ਪੁਲਿਸ ਨੂੰ ਉਸਨੇ ਕਾਬੂ ਕੀਤਾ ਤੇ ਉਹਨਾਂ ਦਾ ਦੱਸਿਆ ਕਿ ਪੁਲਿਸ ਮਿਲਜਮਾ ਦੀਪ ਬਸ਼ਨ ਹਰਪ੍ਰੀਤ ਸਿੰਘ ਉਰਫ ਹਣੀ ਪੁੱਤਰ ਦੱਜੀ ਸਿੰਘ ਵਾਸੀ ਪਿੰਡ ਰੂਮੀ ਅਤੇ ਗਗਨਦੀਪ ਸਿੰਘ ਉਰਫ ਗਗਣ ਪੁੱਤਰ ਕੁਲਵਿੰਦਰ ਸਿੰਘ ਵਾਸੀ ਕਿਲੀ ਚਾਹਲ ਖਾਣਾ ਅਟਤਵਾਲਾ ਜ਼ਿਲ੍ਹਾ ਮੋਗਾ ਵੱਜੋਂ ਹੋਈ ਹੈ ਤੇ ਇਨ੍ਹਾਂ ਵੱਲੋਂ ਇਨ੍ਹਾਂ ਪਾਸੋਂ ਪੁਲਿਸ ਨੇ ਵਾਰ ਦਾ ਸਮੇਂ ਵਰਤੇ ਗਿਆ ਦੇਸੀ ਪਿਸਟੋਲ .30 ਬੋਰ ਸਮੇਤ ਦੋ ਦਿਨ ਦਾ ਕਾਰਤੂਸ ਵੀ ਬਰਾਮਦ ਕੀਤੇ ਗਏ ਹਨ ਤੇ ਐਸਐਸਪੀ ਨੇ ਅੱਗੇ ਜਾਣਕਾਰੀ ਦਿੱਤੀ ਕਿ ਦੋਸ਼ੀਆਂ ਵੱਲੋਂ ਕਤਲ ਕੀਤੇ ਜਾਣ ਦੀ ਵਜ੍ਹਾ ਆਪਸੀ ਬੁਰਾਈ ਰੰਜਿਸ਼ ਸੀ ਸੀ ਤੇਜਪਾਲ ਅਤੇ ਦੋਸ਼ੀਆਂ ਉਚਾਲੇ ਪਰਿਵਾਰ ਨਾਲ ਕੋਈ ਛੇੜਛਾੜ ਦਾ ਮਾਮਲਾ ਹੋਇਆ ਸੀ ਤੇ ਇੱਥੇ ਇੱਕ ਗੱਲ ਵੀ ਖਾਸ ਧਿਆਨ ਦੇਣ ਯੋਗੀ ਹੈ ਕਿ ਛੇੜਛਾੜ ਦਾ ਮਾਮਲਾ ਮਰਨ ਵਾਲੇ ਨਾਲ ਨਹੀਂ ਉਲਟਾ ਉਲਟਾ ਉਸਦੇ ਦੋਸਤ ਨਾਲ ਹੋਇਆ ਸੀ ਅਤੇ ਉਸਦੇ ਦੋਸਤ ਵੱਲੋਂ ਦੋਸ਼ੀਆਂ ਦੇ ਪਰਿਵਾਰਕ ਔਰਤਾਂ ਨਾਲ ਛੇੜਛਾੜ ਕੀਤੀ ਗਈ ਸੀ ਤੇ ਜਸ ਦਾ ਬਦਲਾ ਲੈਣ ਲਈ ਇਹ ਉਹਨਾਂ ਨੇ ਇਹ ਵਾਰਦਾਤ ਨੂੰ ਅੰਜਾਮ ਦਿੱਤਾ ਤੇ ਗੱਲ ਕਰਦੇ ਅਗਲੀ ਵੱਡੀ ਖਬਰ ਦੇ ਬਾਰੇ ਪੰਜਾਬ ਯੂਨੀਵਰਸਿਟੀ ਨੂੰ ਲੈ ਕੇ ਸੀਮਾਨ ਦਾ ਵੱਡਾ ਐਲਾਨ ਹੈ ਹਾਂਜੀ ਦੋਸਤੋ ਦੱਸਦੇ ਕਿ ਪੰਜਾਬੀ ਯੂਨੀਵਰਸਿਟੀ ਦੀ ਸੈਨੇਟਰ ਨੂੰ ਭੰਗ ਕਰਨ ਤੇ ਕੇਂਦਰੀ ਸਰਕਾਰ ਦੇ ਫੈਸਲੇ ਤੇ ਮੁੱਖ ਮੰਤਰੀ ਪ੍ਰਿਤਵੰਤ ਮਾਨ ਦਾ ਵੱਡਾ ਬਿਆਨ ਸਾਹਮਣੇ ਆਇਆ ਹੈ ਤੇ ਮੁੱਖ ਮੰਤਰੀ ਮਾਨ ਨੇ ਕਿਹਾ ਕਿ ਪੰਜਾਬ ਯੂਨੀਵਰਸਿਟੀ ਦੀ ਸੈਨੇਟ ਨੂੰ ਭੰਗ ਕਰਕੇ ਐਸਚੋ ਪੰਜਾਬ ਦੀ ਸ਼ਮੂਲੀਅਤ ਨੂੰ ਖਤਮ ਕਰਨ ਦੇ ਪਾਇਪਾ ਦੇ ਫੈਸਲੇ ਦੀ ਸਖਤ ਸ਼ਬਦਾਂ ਵਿੱਚ ਅਸੀਂ ਨਿੰਦਾ ਕਰਦੇ ਹਾਂ ਤੇ ਮੁੱਖ ਮੰਤਰੀ ਨੇ ਕਿਹਾ ਕਿ ਪੰਜਾਬ ਨਾਲ ਧੱਕਾ ਕਿਸੇ ਵੀ ਕੀਮਤ ਤੇ برداشت ਨਹੀਂ ਕਰਾਂਗਾ ਤੇ ਉਹ ਪੰਜਾਬੀ ਯੂਨੀਵਰਸਿਟੀ ਸਾਡਾ ਵਿਰਸਾ ਹੈ ਅਤੇ ਇਸ ਨੂੰ ਸੰਭਾਲਣ ਲਈ ਸਾਨੂੰ ਜੋ ਵੀ ਕਰਨਾ ਪਿਆ ਅਸੀਂ ਕਰਾਂਗੇ ਤੇ ਸਾਨੂੰ ਹਾਈ ਕੋਰਟ ਸੁਪਰੀਮ ਕੋਰਟ ਜਾਣਾ ਪਿਆ ਅਸੀਂ ਉਥੇ ਵੀ ਜਾਵਾਂਗੇ ਤੇ ਕਾਨੂੰਨੀ ਮਹਾਰਾ ਤੋਂ ਅਸੀਂ ਸਲਾਹ ਲੈ ਰਹੇ ਹਾਂ ਅਤੇ ਇਹ ਟੱਕੇ ਸ਼ਾਹੀ ਨਹੀਂ ਹੋਣਦਿਆਂਗੇ ਭਾਈ ਭਾ ਦਾ ਇਹ ਫੈਸਲੇ ਪੂਰੀ ਤਰ੍ਹਾਂ ਗੈਰ ਸੰਵਿਧਾਨਿਕ ਹੈ ਤੇ ਜਿਹੜਾ ਐਕਟ ਵਿਧਾਨ ਸਭਾ ਚ ਬਣਿਆ ਉਹ ਵੀ ਉਹ ਸਾਨੂੰ ਕੇਂਦਰ ਸਰਕਾਰ ਕਿਸੇ ਨੋਟੀਫਿਕੇਸ਼ਨ ਰਾਹੀਂ ਰੱਦ ਨਹੀਂ ਕਰ ਸਕਦੀ ਤੇ ਇੱਕ ਗੱਲ ਕਰਦੇ ਅਗਲੀ ਵੱਡੀ ਖਬਰ ਦੇ ਬਾਰੇ ਪੰਜਾਬ ਦੀਆਂ ਕਿੰਨਾਂ ਔਰਤਾਂ ਨੂੰ ਮਿਲਣਗੇ 1000 1000 ਰੁਪਏ ਸਕੀਮ ਨੂੰ ਦੀਆਂ ਸ਼ਰਤਾਂ ਬਾਰੇ ਮੰਤਰੀ ਦਾ ਵੱਡਾ ਬਿਆਨ ਹਾਂਜੀ ਦੋਸਤੋ ਦੱਸਦੀ ਕਿ ਪੰਜਾਬ ਦੇ ਸਮਾਜਿਕ ਸੁਰੱਖਿਆ ਇਸਤਰੀ ਤੇ ਬਾਲ ਵਿਕਾਸ ਮੰਤਰੀ ਡਾਕਟਰ ਬਲਜੀਤ ਕੌਰ ਨੇ ਸਪਸ਼ਟ ਤੌਰ ਤੇ ਕਿਹਾ ਕਿ ਪੰਜਾਬ ਸਰਕਾਰ ਵੱਲੋਂ ਸੁਭੇਦੀ ਸੁਭੇ ਭਰਦੀਆਂ ਔਰਤਾਂ ਨੂੰ ਪ੍ਰਤੀ ਮਹੀਨਾ 1000 ਰੁਪਏ ਦੀ ਮਿੱਤੀ ਸਹਾਇਤਾ ਬਿਨਾ ਕਿਸੇ ਪੀੜ ਪਾਤੇ ਦਿੱਤੀ ਜਾਵੇਗੀ ਤੇ ਉਹਨਾਂ ਇਹ ਵੀ ਕਿਹਾ ਕਿ ਆਉਣ ਵਾਲੇ ਦਿਨਾਂ ਆਉਣ ਵਾਲੇ ਵਿਧਾਨ ਸਭਾ ਸੈਸ਼ਨ ਤੋਂ ਬਾਅਦ ਇਹ ਸਕੀਮ ਸ਼ੁਰੂ ਕਰ ਦਿੱਤੀ ਜਾਵੇਗੀ ਜੇ ਦਰਸਲ ਡਾਕਟਰ ਬੱਡੀ ਜੀ ਤੋਂ ਕਰ ਹਰਿਆਣਾ ਸਰਕਾਰ ਦੀ ਲਾਡੂ ਲక్ష్ਮੀ ਯੋਜਨਾ ਤੇ ਆਪਣਾ ਪ੍ਰतिकਰਮ ਦੇ ਰਹੇ ਸਨ ਤੇ ਇਸ ਬਾਰੇ ਬੋਲਦੇ ਆ ਉਹਨਾਂ ਨੇ ਕਿਹਾ ਕਿ ਇਹ ਯੋਜਨਾ ਮਹਿਲਾਵਾਂ ਨਾਲ ਵੱਡਾ ਧੋਖਾ ਸੱਤ ਹੋਈ ਹੈ ਤੇ ਹਰਿਆਣਾ ਦੀ ਕੁੱਲ 1 ਕਰੋੜ 40 ਲੱਖ ਮਹਿਲਾ ਆਬਾਦੀ ਚੋਂ ਸਿਰਫ 5 ਲੱਖ ਔਰਤਾਂ ਭਾਵ ਕੇਵਲ 3.5% 73% ਨੂੰ ਹੀ ਪਹਿਲੀ ਕਿਸ਼ਤ ਜਾਰੀ ਕੀਤੀ ਗਈ ਹੈ ਤੇ ਉਹਨਾਂ ਕਹੇ ਕਿ ਬਾਕੀ 96% ਤੋਂ ਵੱਧ ਔਰਤਾਂ ਨੂੰ ਇਸ ਯੋਜਨਾ ਤੋਂ ਬਾਹਰ ਰੱਖਣਾ ਉਹਨਾਂ ਨਾਲ ਸਰਾਸਰ ਬੇਇਨਸਾਫੀ ਹੈ ਤੇ ਇਹ ਨੀਤੀ ਸਪਸ਼ਟ ਤੌਰ ਤੇ ਪੱਖਪਤੀ ਪੱਖਪਤੀ ਹੈ ਤੇ ਮਹਿਲਾ ਸਸ਼ਕਤੀਕਰਨ ਦੀ ਅਸਲ ਭਾਵਨਾ ਦੇ ਵਿਰੁੱਧ ਹੈ ਤੇ ਡਾਕਟਰ ਬਜਰੀਦ ਕੌਰ ਨੇ ਕਿਹਾ ਕਿ ਹਰਿਆਣਾ ਸਰਕਾਰ ਵੱਲੋਂ ਯੋਜਨਾ 'ਚ ਅਜੇਹੀਆਂ ਸਖਤ ਸ਼ਰਤਾਂ ਤਗਾਂਗਾਂ ਗੰਗਾ ਹਨ ਕਿ ਜ਼ਿਆਦਾਤਰ ਮਹਿਲਾਵਾਂ ਆਪਣੇ ਆਪ ਹੀ ਐਸਐਸ ਦੇ ਘੇਰੇ ਚੋਂ ਬਾਹਰ ਹੋ ਗਈਆਂ ਤੇ ਸਾਲਾਨਾ ਆਮਦਨ 1 ਲੱਖ ਤੋਂ ਘੱਟ ਤੇ ਉਮਰ 23 ਸਾਲ ਤੋਂ ਵੱਧ ਜੇਕਰ ਮਹਿਲਾ ਦਾ ਪਤੀ ਕਿਸੇ ਹੋਰ ਰਾਜ ਦਾ ਹੋਵੇ ਜਾਂ ਘਰ ਤੇ ਕੋਈ ਪਹਿਲਾਂ ਹੀ ਪੱਲਾ ਤੋਂ ਹੀ ਪੈਨਸ਼ਨ ਲੈ ਰਿਹਾ ਹੋਵੇ ਤਾਂ ਉਹ ਉਹ ਔਰਤ ਐਸਐਸ ਸਕੀਮ ਅਧੀਨ ਕਵਰ ਨਹੀਂ ਹੋਵੇਗੀ ਤੇ ਅਜਿਹੀਆਂ ਸ਼ਰਤਾਂ ਨੇ ਗਰੀਬ ਪਰ ਘਰ ਦੀਆਂ ਕੁੜੀਆਂ ਨਵੀਆਂ ਵਿਆਹੀਆਂ ਮਹਿਲਾਵਾਂ ਵਿਧਵਾਵਾਂ ਤੇ ਕਾਲਜ ਤੋਂ ਜਾਣ ਵਾਲੀਆਂ ਲੜਕੀਆਂ ਨੂੰ ਪੂਰੀ ਤਰ੍ਹਾਂ ਐਸਐਸ ਸਕੀਮ ਤੋਂ ਮਾਣ ਕਰ ਦਿੱਤਾ ਹੈ ਇਹਨਾਂ ਕਲ ਕਾਰਨ ਅਗਲੀ ਵੱਡੀ ਖਬਰ ਦੇ ਬਾਰੇ ਕੇਂਦਰ ਸਰਕਾਰ ਦਾ ਪੰਜਾਬ ਨੂੰ ਵੱਡਾ ਤੋਹਫਾ ਬਾਗੋਬਾਗ ਹੋ ਜਾਣਗੇ ਪੰਜਾਬੀ ਹਾਂਜੀ ਦੋਸਤੋ ਅੱਜ ਦੇ ਭਾਰਤੀ ਰੇਲਵੇ ਵੱਲੋਂ ਦੇਸ਼ ਭਰ ਵਿੱਚ ਰੇਲ ਯਾਤਰਾ ਨੂੰ ਆਧੁਨਿਕ ਅਤੇ ਤੇਜ਼ ਬਣਾਉਣ ਲਈ ਵੱਡੇ ਪੱਧਰ ਤੇ ਤਿਆਰੀਆਂ ਕੀਤੀਆਂ ਜਾ ਰਹੀਆਂ ਹਨ ਤੇ ਇਸੇ ਲੜੀ ਤਹਿਤ ਪ੍ਰਸ਼ਾਸਨ ਚਾਰ ਨਵੀਆਂ ਬੰਦੇ ਭਾਰਤ ਐਕਸਪ੍ਰੈਸ ਗੱਡੀਆਂ ਨੂੰ ਲਾਂਚ ਕਰਨ ਦੀ ਤਿਆਰੀ ਚ ਹੈ ਤੇ ਇਹ ਐਲਾਨ ਖਾਸ ਤੌਰ ਤੇ ਪੰਜਾਬ ਦੇ ਲੋਕਾਂ ਲਈ ਵੱਡੀ ਖੁਸ਼ਖਬਰੀ ਲੈ ਕੇ ਆਇਆ ਹੈ ਕਿਉਂਕਿ ਇਨਾਂ ਵਿੱਚੋਂ ਇੱਕ ਅਹਿਮ ਰੂਟ ਫਰੋਇਪੁਰ ਅਤੇ ਦਿੱਲੀ ਕੈਂਟ ਵਿੱਚ ਕਾਰਜ ਲਾਇਆ ਜਾਵੇਗਾ ਤੇ ਜਿਸ ਨਾਲ ਪੰਜਾਬ ਤੋਂ ਦੇਸ਼ ਦੀ ਰਾਜਧਾਨੀ ਤੱਕ ਦਾ ਸਫ਼ਰ ਬੇਹੱਦ ਆਸਾਨ ਹੋ ਜਾਵੇਗਾ ਤੇ ਭਾਰਤੀ ਰੇਲਵੇ ਜਸਨੇਤ ਲਗਭਗ ਸਾਰੇ ਸੂਬਿਆਂ ਵਿੱਚ ਵੰਦੇ ਭਾਰਤ ਕੇਅਰ ਕਾਰ ਟ੍ਰੇਨਾਂ ਸ਼ੁਰੂ ਕਰ ਦਿੱਤੇ ਹਨ ਹੁਣ ਅੱਜ ਚਾਰ ਨਵੇਂ ਰੂਟਾਂ ਤੇ ਇਹ ਸੇਵਾ ਸ਼ੁਰੂ ਕਰਨ ਜਾ ਰਿਹਾ ਹੈ ਤੇ ਰੇਲਵੇ ਦੇ ਇੱਕ ਸੀਨੀਅਰ ਅਧਿਕਾਰੀ ਨੇ ਇਨਾਂ ਚਾਰ ਨੰਗਾਂ ਵੰਦੇ ਭਾਰਤ ਰੇਲਾਂ ਰੇਲ ਗੱਡੀਆਂ ਦੀ ਗੱਡੀਆਂ ਨੂੰ ਸ਼ੁਰੂ ਕੀਤੇ ਜਾਣ ਦੀ ਪੁਸ਼ਟੀ ਕੀਤੀ ਹੈ ਤੇ ਦੱਸਿਆ ਜਾ ਰਿਹਾ ਹੈ ਕਿ ਬੰਦੇ ਭਾਰਤ ਟ੍ਰੇਨ 7 ਨਵੰਬਰ ਤੋਂ ਕੋਈ ਕੋਰ ਤੋਂ ਨਵੀਂ ਦਿੱਲੀ ਲਈ ਸ਼ੁਰੂ ਹੋਵੇਗੀ ਤੇ ਇਹਨਾਂ ਚਾਰ ਟ੍ਰੇਨਾਂ ਦੇ ਚੱਲਣ ਨਾਲ ਕੋਲ 6 ਸੂਬਿਆਂ ਅਤੇ ਦਿੱਲੀ ਦੀ ਜਨਤਾ ਨੂੰ ਫਾਇਦਾ ਹੋਵੇਗਾ ਤੇ ਜਿੰਨਾ ਸੂਬਿਆਂ ਨੂੰ ਲਾਭ ਮਿਲੇਗਾ ਉਹਨਾਂ ਵਿੱਚ ਕਰਨਾਟਕ ਕੇਰਲ ਮੱਧ ਪ੍ਰਦੇਸ਼ ਉੱਤਰ ਪ੍ਰਦੇਸ਼ ਅਤੇ ਪੰਜਾਬ ਸ਼ਾਮਲ ਹਨ ਰਿਪੋਰਟਾਂ ਅਨੁਸਾਰ ਇਹ ਚਾਰ ਨਵੇਂ ਭਾਰਤ ਟ੍ਰੇਨਾਂ ਜਲਦੀ ਹੀ ਲਾਂਚ ਕੀਤੀਆਂ ਜਾਣਗੀਆਂ ਤੇ ਹਾਂਜੀ ਦੋਸਤੋ ਅੱਜ ਦੀਆਂ ਵੱਡੀਆਂ ਖਬਰਾਂ ਤੁਹਾਡੇ ਨਾਲ ਅਸੀਂ ਇਹ ਕਰਦੇ ਕੀ ਗਏਣ ਤੇ ਆਉਣ ਵਾਲੀਆਂ ਹੋਰ ਲੇਟੈਸਟ ਤੇ ਤਾਜ਼ਾ ਖਬਰਾਂ ਸਾਥੋਂ ਬਗਲਾਂ ਦੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ ਜੀ ਧੰਨਵਾਦ ਕੀ ਆ ਵੀ ਅਪਡੇਟ ਚੈਨਲ ਦੀਆਂ ਖਾਸ-ਖਾਸ ਖਬਰਾਂ ਦੇ ਵਿੱਚ ਬਹੁਤ-ਬਹੁਤ ਸਵਾਗਤ ਹੈ ਦੋਸਤੋ ਮੈਂ ਹਾਂ ਤੁਹਾਡੇ ਦੇਦਰਤ ਨੇ ਆਰੇ ਤੇ ਗੱਲ ਕਰਾਂਗੇ ਅੱਜ ਦੀਆਂ ਤਾੜੀਆਂ ਵੱਡੀਆਂ ਖਬਰਾਂ ਦੇ ਬਾਰੇ ਤੇ ਇਸ ਤੋਂ ਬੱਲ ਨਿਗਾ ਮਾਰਦੇ ਆ ਜੀ ਝੋਣੀਆਂ ਵੱਡੀਆਂ ਖਬਰਾਂ ਤੇ ਪੰਜਾਬ 'ਚ ਪਵੇਗੀ ਕਿੜਾਕੇ ਦੀ ਠੰਡ ਕਰ ਲਓ ਪਹਿਲਾਂ